ਅੱਜ ਦੱਸੋ ਮੈਨੂੰ, ਪੰਜਾਬ ਨਾਲੋਂ ਘੱਟ ਮਾਹੌਲ ਬਣਿਆ ਇੱਥੇ?
ਅਸਲ ਵਿੱਚ ਉਹਨਾਂ ਨੇ ਜਿਹੜੀ ਪੋਸਟ ਪਾਈ ਆ, ਸ਼ੋਅ ਸੀ ਉਹਨਾਂ ਦਾ, ਤੇ ਉਹਦੇ ਵਿੱਚ ਉਹਨਾਂ ਨੇ ਗੱਲ ਕਰਤੀ ਕਾਮਾਗਾਟਾ ਮਾਰੂ।
ਹੂੰ। ਬਿਲਕੁਲ।
ਇੱਕ ਬਹੁਤ ਵੱਡਾ ਦੁਖਾਂਤ ਵਾਪਰਿਆ ਸੀਗਾ, ਤਕਰੀਬਨ 6 ਮਹੀਨੇ ਲੋਕ ਸਮੁੰਦਰ 'ਚ ਭਟਕਦੇ ਰਹੇ ਨੇ ਤੇ ਇੱਕ ਟਾਈਮ ਸੀਗਾ ਜਦੋਂ ਪੰਜਾਬੀਆਂ ਨੂੰ ਉਸ ਜਹਾਜ਼ ਦੇ ਵਿੱਚ 350 ਦੇ ਕਰੀਬ ਲੋਕ ਸੀ ਤੇ ਉਹਦੇ ਵਿੱਚੋਂ ਤਕਰੀਬਨ ਜੇ ਕਹਿ ਲਈਏ ਵੀ 300 ਤਾਂ ਪੰਜਾਬੀ ਹੋਈ ਸੀ।
ਜੀ। ਬਿਲਕੁਲ।
ਉਹਨਾਂ ਨੂੰ ਕਾਮਾਗਾਟਾ ਮਾਰੂ ਜਹਾਜ਼ ਉਹਨਾਂ ਨੇ ਲੈ ਕੇ ਕਿਰਾਏ ਤੇ ਕੈਨੇਡਾ ਪਹੁੰਚੇ ਸੀਗੇ ਵੀ ਚਲੋ ਅਸੀਂ ਦੁਨੀਆ ਦੇਖਦੇ ਹਾਂ, ਵੀ ਜੋ ਉਸ ਟਾਈਮ ਭਾਰਤ ਵਿੱਚ ਅੰਗਰੇਜ਼ਾਂ ਦੀ ਹਕੂਮਤ ਸੀ।
ਉੱਥੋਂ 2 ਕਿਲੋਮੀਟਰ, ਸਿਰਫ 2 ਕਿਲੋਮੀਟਰ ਸੀ ਜਿੱਥੇ ਕਾਮਾਗਾਟਾ ਮਾਰੂ ਦਾ ਜਹਾਜ਼ ਉਤਰਿਆ ਸੀ, ਜਿੱਥੇ ਸਾਡੇ ਬੰਦੇ ਨੂੰ ਉਤਰਨ ਨਹੀਂ ਸੀ ਦਿੱਤਾ ਗਿਆ। ਉੱਥੇ 55,000 ਦਾ ਇਕੱਠ ਕਰਕੇ ਖੜੇ ਸੀ ਪੰਜਾਬੀ ਵੈਨਕੂਵਰ ਦੇ ਵਿੱਚ। ਅੱਜ ਸਟੇਡੀਅਮ ਸੋਲਡ ਆਊਟ ਹੈ, ਉਹ ਪੰਜਾਬੀਆਂ ਕਰਕੇ ਹੈ।
1914 ਦੇ ਵਿੱਚ ਕਾਮਾਗਾਟਾ ਮਾਰੂ ਦਾ ਜਹਾਜ਼ ਲੈਂਦੇ ਨੇ ਬਾਬਾ ਗੁਰਦਿੱਤ ਸਿੰਘ ਜੀ, ਕਿਰਾਏ ਤੇ ਲੈਂਦੇ ਨੇ, ਉਹ ਕੈਨੇਡਾ ਲਈ ਨਿਕਲਦੇ ਨੇ।
ਹੂੰ।
6 ਮਹੀਨੇ ਦਾ ਸਫ਼ਰ ਹੁੰਦਾ, ਜਾਪਾਨ ਹੋ ਕੇ ਜਾਂਦੇ ਨੇ ਉਹ ਆਖਰ ਪਹੁੰਚਦੇ ਨੇ ਜਦੋਂ ਵੈਨਕੂਵਰ, ਉੱਥੇ ਜਾ ਕੇ ਉਹਨਾਂ ਨੂੰ ਰੋਕ ਲਿਆ ਜਾਂਦਾ, ਉਹਨਾਂ ਨੂੰ ਉਤਰਨ ਨਹੀਂ ਦਿੱਤਾ ਜਾਂਦਾ।
ਜੀ।
ਜਦੋਂ 300 ਬੰਦਿਆਂ ਨੂੰ ਨਹੀਂ ਸੀ ਉਤਰਨ ਦਿੱਤਾ ਗਿਆ ਤਾਂ ਅੱਜ ਉਸੇ ਥਾਂ ਤੇ 5000 ਤੋਂ ਵੱਧ, 50,000 ਤੱਕ ਦੇ ਜਿਹੜਾ ਉਹ ਨਿਕਲਦਾ ਹੈ।
50,000 ਪਲੱਸ। ਉਹਨਾਂ ਨੇ ਵੀਡੀਓ ਦੇ ਵਿੱਚ ਵੀ ਕਿਹਾ, ਕਹਿੰਦੇ ਉਹ ਜਗ੍ਹਾ ਦੇ ਅਸੀਂ ਲਾਗੇ ਖੜੇ ਆ ਵੀ ਮੇਰੇ ਜਿੱਥੇ ਮੇਰਾ ਕਨਸਰਟ ਹੋ ਰਿਹਾ ਬਸ 2 ਕਿਲੋਮੀਟਰ ਦੂਰ ਆ, ਵੀ ਜਿੱਥੇ ਅੱਜ ਪੰਜਾਬੀ ਨੂੰ ਉਤਰਨ ਨਹੀਂ ਸੀ ਦਿੱਤਾ, ਅੱਜ ਉੱਥੇ ਸਾਰਾ ਸਟੇਡੀਅਮ ਬੁੱਕ ਆ ਪੰਜਾਬੀਆਂ ਕਰਕੇ ਤੇ 50,000 ਪਲੱਸ ਬੰਦੇ ਨੇ।
ਹਾਂ ਹਾਂ, 2 ਕਿਲੋਮੀਟਰ ਦੂਰ ਆ। ਬਿਲਕੁਲ। ਇਹ ਵੀ ਦੇਖੋ, 50,000 ਤੋਂ ਵੱਧ ਲੋਕ ਵੀ ਸ਼ਾਮਲ ਆ ਤੇ ਉੱਥੋਂ ਦਾ ਪ੍ਰਧਾਨ ਮੰਤਰੀ ਵੀ ਮਿਲ ਕੇ ਗਿਆ ਪਹਿਲਾਂ।
ਬਿਲਕੁਲ।
ਗੋਰਿਆਂ ਦੇ ਰਾਜ ਵਿੱਚ ਜਾ ਕੇ ਹੀ ਆਵਾਜ਼ ਚੁੱਕਾਂਗੇ,
ਉਹਨਾਂ ਦੇ ਦੇਸ਼ 'ਚ ਜਾ ਕੇ ਹੀ ਕਰੀਏ।
ਕਿਉਂਕਿ ਅੱਜ ਵੀ ਤੁਸੀਂ ਦੇਖੋ ਕੈਨੇਡਾ ਆਜ਼ਾਦ ਤਾਂ ਨਹੀਂ ਹੈ, ਅੱਜ ਵੀ ਰਾਣੀ ਨੂੰ ਉਹ ਆਪਣੇ ਪੈਸੇ ਦਿੰਦੇ ਨੇ, ਅੱਜ ਵੀ ਉਹਨਾਂ ਦਾ ਉੱਥੇ ਰਾਜ ਚੱਲਦਾ, ਸਿੱਕਾ ਚੱਲਦਾ।
ਹੂੰ। ਬਿਲਕੁਲ। ਜੀ।
ਤਾਂ ਉਹਨਾਂ ਦਾ ਇਹ ਸੀਗਾ ਕਿ ਕੈਨੇਡਾ ਪਹਿਲਾਂ ਤੋਂ ਹੀ ਇੱਕ ਅਜਿਹੀ ਧਰਤੀ ਰਿਹਾ ਜਿੱਥੋਂ ਬਹੁਤ ਸੰਘਰਸ਼ ਉੱਠੇ ਨੇ। ਉਹਨਾਂ ਨੂੰ ਇਤਿਹਾਸ ਦਾ ਇੰਨਾ ਤਾਂ ਬਹੁਤਾ ਪਤਾ ਨਹੀਂ ਹੈ, ਪਰ ਹੁਣ ਲੋਕ ਦੇਖਣਗੇ ਕਿ ਵੀ ਹਾਂ, ਕਾਮਾਗਾਟਾ ਮਾਰੂ ਹੋਇਆ ਕੀ ਸੀ।
ਹੂੰ। ਬਿਲਕੁਲ।
ਠੀਕ ਹੈ ਜੀ,
ਆਪਾਂ ਵੀਡੀਓ ਵੀ ਜਦ ਦੇਖਦੇ ਹਾਂ ਤਾਂ ਉਹ ਇਮੋਸ਼ਨਲ ਦਿਖਾਈ ਦਿੰਦੇ ਨੇ ਉਹ 'ਚ।
ਬਿਲਕੁਲ।
ਠੀਕ ਆ, ਐਜ਼ ਅ ਸਿੱਖ ਜੇ ਮੈਂ ਤੁਹਾਡੇ ਤੋਂ ਤੁਹਾਡੀ ਫੀਲਿੰਗਾਂ ਪੁੱਛਾਂ, ਠੀਕ ਆ, ਤੁਸੀਂ ਉਸ ਵੀਡੀਓ ਨੂੰ ਦੇਖ ਕੇ ਜਾਂ ਉਹ ਚੀਜ਼ਾਂ ਯਾਦ ਆਉਂਦੀਆਂ ਪੁਰਾਣੀਆਂ?
ਹਾਂ, ਆਉਂਦੀ ਤਾਂ ਇਹ ਜ਼ਿੰਮਾ ਸਾਡੇ ਢਾਡੀ ਸਿੰਘ ਬਹੁਤ ਕਰਦੇ ਨੇ, ਚੱਕਦੇ ਨੇ, ਪਰ ਲੋਕ ਸੁਣਦੇ ਨਹੀਂ ਹੈ।
ਹਾਂਜੀ।
ਸਾਡੇ ਕਥਾਵਾਚਕ ਬਹੁਤ ਕਰਦੇ ਨੇ, ਪਰ ਅਸੀਂ ਸੁਣਦੇ ਨਹੀਂ ਹੈ, ਕਿਉਂਕਿ ਜ਼ਿਆਦਾਤਰ ਨੌਜਵਾਨ ਦਾ ਧਿਆਨ ਹੁੰਦਾ ਵਾ ਸਿਰਫ ਹਾਈ ਬੀਟ 'ਤੇ।
ਨਹੀਂ।
ਹਾਈ ਬੀਟ ਸੁਣਨੀ ਆ ਜੀ, ਵਿੱਚ ਭਾਵੇਂ ਗਾਲਾਂ ਵੀ ਚੱਲੀ ਜਾਂਦੀਆਂ ਨੇ, ਚਾਹੇ ਜੋ ਮਰਜ਼ੀ। ਉਸੇ ਦਾ ਕਲਚਰ ਹੁਣ ਇਹ ਬਣ ਗਿਆ ਕਿ ਪੰਜਾਬੀ ਹਰ ਸੈਂਟੈਂਸ ਦੇ ਵਿੱਚ ਇੱਕ ਗਾਲ ਰੱਖਦੇ ਨੇ।
ਹੂੰ।
ਕੋਈ ਵੀ ਗੱਲ ਕਰਨੀ ਆ, ਸਾਲਾ ਸ਼ਬਦ ਤਾਂ ਜਿਵੇਂ ਰਾਣਾ ਰਣਵੀਰ ਦਾ ਵੀ ਸ਼ੋਅ ਆਇਆ ਸੀਗਾ, ਸਾਲਾ ਨੂੰ ਤਾਂ ਗਾਲ ਨਹੀਂ ਮੰਨਦੇ।
ਹਾਂਜੀ।
ਖੈਰ, ਜਦੋਂ ਅਸੀਂ ਸੁਧਾਰ ਕਰਾਂਗੇ, ਅਸੀਂ ਸੁਣਾਂਗੇ ਤਾਂ ਸਾਡੇ ਇਤਿਹਾਸ ਦਾ ਪਤਾ ਲੱਗੂਗਾ। ਜਿਵੇਂ ਭਾਈ ਬਟਾਣਾ ਦਾ ਪਤਾ ਲੱਗਿਆ ਤਾਂ ਉਵੇਂ ਹੀ ਅੱਜ ਲੋਕਾਂ ਨੂੰ ਕਾਮਾਗਾਟਾ ਮਾਰੂ ਬਾਰੇ ਪਤਾ ਲੱਗੇਗਾ, ਲੋਕ ਪੜ੍ਹਨਗੇ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, Onair Podcast ਦੇਖ ਰਹੇ ਹੋ ਤੁਸੀਂ, ਮੈਂ ਮਹਿਕਦੀਪ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। DiljitDosanjh Punjabi ਇੰਡਸਟਰੀ ਦੇ ਉਮਦਾ ਕਲਾਕਾਰ ਨੇ। ਅਕਸਰ ਦੇਖਿਆ ਜਾਂਦਾ ਕਿ ਉਹ ਸੁਰਖੀਆਂ ਵਿੱਚ ਹੀ ਰਹਿੰਦੇ ਨੇ। ਅੱਜ ਕੱਲ੍ਹ ਉਹਨਾਂ ਦੀ ਇੱਕ ਸਟੇਟਮੈਂਟ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਚਾਹੇ ਅਸੀਂ ਸੋਸ਼ਲ ਮੀਡੀਆ 'ਤੇ ਦੇਖੀਏ, ਟਵਿੱਟਰ 'ਤੇ ਦੇਖੀਏ। ਉਸ ਸਟੇਟਮੈਂਟ ਬਾਰੇ ਹੀ ਅੱਜ ਗੱਲ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਵਿੰਦਰ ਜੀ ਸਾਡੇ ਨਾਲ ਸਟੂਡੀਓ 'ਚ ਨੇ, ਆਓ ਉਹਨਾਂ ਨਾਲ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ
ਬਹੁਤ ਵਧੀਆ ਬਾਈ। ਦਿਲਜੀਤ ਦੋਸਾਂਝ ਉਮਦਾ ਕਲਾਕਾਰ ਨੇ ਪੰਜਾਬੀ ਇੰਡਸਟਰੀ ਦੇ, ਹਮੇਸ਼ਾ ਕਈ ਜਗ੍ਹਾ 'ਤੇ ਕੰਟਰੋਵਰਸੀ ਦੇ ਵਿੱਚ ਰਹਿੰਦੇ ਨੇ ਉਹਨਾਂ ਦੀਆਂ ਸਟੇਟਮੈਂਟਸ, ਵੀਡੀਓਜ਼ ਕਰਕੇ।
ਜੀ?
ਅੱਜ ਕੱਲ੍ਹ ਵੀ ਇੱਕ ਵੀਡੀਓ ਚੱਲ ਰਹੀ ਆ, ਇੱਕ ਸਟੇਟਮੈਂਟ ਚੱਲ ਰਹੀ ਆ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਦਿਲਜੀਤ ਦੋਸਾਂਝ ਹੁਣ ਕੋਈ ਕਹਿ ਲਈਏ ਕਿ ਵੀ ਉਹ ਨਾਮ ਨਹੀਂ ਹੈ ਵੀ ਜਿਹਦੇ ਵੱਲ ਧਿਆਨ ਜਾਵੇ ਹੀ ਨਾ।
ਬਿਲਕੁਲ।
ਉਹਦਾ ਇੱਕ ਬਿਆਨ, ਇੱਕ ਉਹਦੀ ਛੋਟੀ ਜਿਹੀ ਪੋਸਟ ਧਿਆਨ ਬਹੁਤ ਖਿੱਚਦੀ ਆ, ਇੰਟਰਨੈਸ਼ਨਲ ਪੱਧਰ 'ਤੇ ਖਿੱਚਦੀ ਆ, ਚਾਹੇ ਉਹ ਪੰਜਾਬੀ ਹੋਵੇ ਜਾਂ ਅੰਤਰਰਾਸ਼ਟਰੀ ਮੀਡੀਆ ਹੋਵੇ, ਉਹ ਵੀ ਧਿਆਨ ਦਿੰਦਾ।
ਜੀ। ਜੀ।
ਹੁਣ ਅਸਲ ਵਿੱਚ ਉਹਨਾਂ ਨੇ ਜਿਹੜੀ ਪੋਸਟ ਪਾਈ ਆ, ਸ਼ੋਅ ਸੀ ਉਹਨਾਂ ਦਾ, ਅਤੇ ਉਹਦੇ ਵਿੱਚ ਉਹਨਾਂ ਨੇ ਗੱਲ ਕਰਤੀ ਕਾਮਾਗਾਟਾ ਮਾਰੂ।
ਹੂੰ। ਬਿਲਕੁਲ।
ਇੱਕ ਬਹੁਤ ਵੱਡਾ ਦੁਖਾਂਤ ਵਾਪਰਿਆ ਸੀਗਾ, ਤਕਰੀਬਨ 6 ਮਹੀਨੇ ਲੋਕ ਸਮੁੰਦਰ 'ਚ ਭਟਕਦੇ ਰਹੇ ਨੇ ਅਤੇ ਇੱਕ ਟਾਈਮ ਸੀਗਾ ਜਦੋਂ ਪੰਜਾਬੀਆਂ ਨੂੰ ਉਸ ਜਹਾਜ਼ ਦੇ ਵਿੱਚ 350 ਦੇ ਕਰੀਬ ਲੋਕ ਸੀ ਅਤੇ ਉਹਦੇ ਵਿੱਚੋਂ ਤਕਰੀਬਨ ਜੇ ਕਹਿ ਲਈਏ ਵੀ 300 ਤਾਂ ਪੰਜਾਬੀ ਹੋਈ ਸੀ।
ਜੀ। ਬਿਲਕੁਲ।
ਉਹਨਾਂ ਨੂੰ ਕਾਮਾਗਾਟਾ ਮਾਰੂ ਜਹਾਜ਼ ਉਹਨਾਂ ਨੇ ਲੈ ਕੇ ਕਿਰਾਏ 'ਤੇ ਕੈਨੇਡਾ ਪਹੁੰਚੇ ਸੀਗੇ ਵੀ ਚਲੋ ਅਸੀਂ ਦੁਨੀਆ ਦੇਖਦੇ ਹਾਂ, ਵੀ ਜੋ ਉਸ ਟਾਈਮ ਭਾਰਤ ਵਿੱਚ ਅੰਗਰੇਜ਼ਾਂ ਦੀ ਹਕੂਮਤ ਸੀ, ਤਕਰੀਬਨ 1914 ਦੀ ਘਟਨਾ ਇਹ, ਅਤੇ 1913 'ਚ ਗਦਰੀ ਬਾਬਿਆਂ ਦੀ ਲਹਿਰ ਵੀ ਸ਼ੁਰੂ ਹੁੰਦੀ ਹੈ।
ਜੀ।
ਇਹ ਦੋਵੇਂ ਜੁੜਦੀਆਂ ਨੇ, ਆਪਾਂ ਗੱਲ ਕਰਾਂਗੇ ਅੱਗੇ।
ਜੀ।
1914 ਦੇ ਵਿੱਚ ਕਾਮਾਗਾਟਾ ਮਾਰੂ ਦਾ ਜਹਾਜ਼ ਲੈਂਦੇ ਨੇ ਬਾਬਾ ਗੁਰਦਿੱਤ ਸਿੰਘ ਜੀ, ਕਿਰਾਏ 'ਤੇ ਲੈਂਦੇ ਨੇ, ਉਹ ਕੈਨੇਡਾ ਲਈ ਨਿਕਲਦੇ ਨੇ।
ਹੂੰ।
6 ਮਹੀਨੇ ਦਾ ਸਫ਼ਰ ਹੁੰਦਾ, ਜਾਪਾਨ ਹੋ ਕੇ ਜਾਂਦੇ ਨੇ ਉਹ ਆਖਰ ਪਹੁੰਚਦੇ ਨੇ ਜਦੋਂ ਵੈਨਕੂਵਰ, ਉੱਥੇ ਜਾ ਕੇ ਉਹਨਾਂ ਨੂੰ ਰੋਕ ਲਿਆ ਜਾਂਦਾ, ਉਹਨਾਂ ਨੂੰ ਉਤਰਨ ਨਹੀਂ ਦਿੱਤਾ ਜਾਂਦਾ।
ਜੀ।
ਕਾਫੀ ਬਹਿਸ ਬਸਈਆ ਹੁੰਦਾ, ਉਦੋਂ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹਨਾਂ ਵੀ ਚਰਚਾ ਕਰਦੇ ਨੇ, ਪਰ ਗੱਲ ਨਹੀਂ ਬਣਦੀ, ਲੜਾਈ ਹੁੰਦੀ ਆ, ਵਾਪਸ ਭੇਜ ਦਿੱਤਾ ਜਾਂਦਾ ਜੀ।
ਹੂੰ।
ਪਰ ਇਹ ਸਭ ਦੌਰਾਨ ਜਿਹੜਾ ਦਿਲਜੀਤ ਦੋਸਾਂਝ ਦਾ ਕਹਿਣਾ ਹੈ ਉਹ ਇਹ ਹੈ ਕਿ ਕਾਮਾਗਾਟਾ ਮਾਰੂ ਜਹਾਜ਼ ਜਦੋਂ ਪਹਿਲੀ ਵਾਰੀ ਆਇਆ, ਪੰਜਾਬੀਆਂ ਨੂੰ ਇੱਥੇ ਪੈਰ ਨਹੀਂ ਲਾਉਣ ਦਿੱਤਾ, ਵਾਪਸ ਭੇਜ ਦਿੱਤਾ ਗਿਆ, ਤੇ ਅੱਜ ਉਹੀ ਪੰਜਾਬੀ ਕੈਨੇਡਾ ਦੇ ਵਿੱਚ ਧੱਕ ਪਾ ਰਹੇ ਨੇ।
ਬਿਲਕੁਲ।
ਉੱਥੇ ਜਦੋਂ 300 ਬੰਦਿਆਂ ਨੂੰ ਨਹੀਂ ਸੀ ਉਤਰਨ ਦਿੱਤਾ ਗਿਆ, ਤਾਂ ਅੱਜ ਉਸੇ ਥਾਂ ਤੇ 5000 ਤੋਂ ਵੱਧ, 50,000 ਤੱਕ ਦੇ ਜਿਹੜਾ ਉਹ ਨਿਕਲਦਾ ਹੈ।
50,000 ਪਲੱਸ। ਉਹਨਾਂ ਨੇ ਵੀਡੀਓ ਦੇ ਵਿੱਚ ਵੀ ਕਿਹਾ, ਕਹਿੰਦੇ ਉਹ ਜਗ੍ਹਾ ਦੇ ਅਸੀਂ ਲਾਗੇ ਖੜੇ ਆ ਵੀ ਮੇਰੇ ਜਿੱਥੇ ਮੇਰਾ ਕਨਸਰਟ ਹੋ ਰਿਹਾ ਬਸ 2 ਕਿਲੋਮੀਟਰ ਦੂਰ ਆ, ਵੀ ਜਿੱਥੇ ਅੱਜ ਪੰਜਾਬੀ ਨੂੰ ਉਤਰਨ ਨਹੀਂ ਸੀ ਦਿੱਤਾ, ਅੱਜ ਉੱਥੇ ਸਾਰਾ ਸਟੇਡੀਅਮ ਬੁੱਕ ਆ ਪੰਜਾਬੀਆਂ ਕਰਕੇ ਹੀ, ਤੇ 50,000 ਪਲੱਸ ਬੰਦੇ ਨੇ।
ਹਾਂ ਹਾਂ, 2 ਕਿਲੋਮੀਟਰ ਦੂਰ ਆ। ਬਿਲਕੁਲ। ਇਹ ਵੀ ਦੇਖੋ, 50,000 ਤੋਂ ਵੱਧ ਲੋਕ ਵੀ ਸ਼ਾਮਲ ਆ ਤੇ ਉੱਥੋਂ ਦਾ ਪ੍ਰਧਾਨ ਮੰਤਰੀ ਵੀ ਮਿਲ ਕੇ ਗਿਆ ਪਹਿਲਾਂ, ਵੀਡੀਓ ਵੀ ਆਈ ਆ, ਜਸਟਿਨ ਟਰੂਡੋ ਮਿਲ ਕੇ ਗਿਆ।
ਬਿਲਕੁਲ, ਸਭ ਤੋਂ ਵੱਡੀ ਗੱਲ ਆ ਜਿਹੜੀ। ਜੀ।
ਤੇ ਇਹ ਦੇਖੋ, 100 ਸਾਲਾਂ ਬਾਅਦ ਉਸ ਘਟਨਾ ਦੀ ਮਾਫੀ ਵੀ ਜਸਟਿਨ ਟਰੂਡੋ ਨੇ ਮੰਗੀ ਸੀ।
ਹੂੰ।
ਹਾਲਾਂਕਿ ਅਸੀਂ ਦੇਖਦੇ ਹਾਂ ਕਿ ਜਸਟਿਨ ਟਰੂਡੋ ਆ ਪੰਜਾਬੀਆਂ ਦੇ ਬਹੁਤ ਨੇੜੇ ਆ, ਸਿੱਖਾਂ ਦੇ ਖਾਸ ਤੌਰ ਤੇ, ਕਿਉਂਕਿ ਸਿਆਸਤ ਦੇ ਵਿੱਚ ਬਹੁਤ ਉਹਨਾਂ ਦਾ ਲੈਣਾ ਦੇਣਾ ਹਨਾ, ਤਾਂ ਕਰਕੇ ਉਹ ਆਉਂਦੇ ਵੀ ਨੇ।
ਜੀ।
ਤੇ ਕਾਮਾਗਾਟਾ ਮਾਰੂ ਦਾ ਜਹਾਜ਼ ਦਾ ਜ਼ਿਕਰ ਜਿਹੜਾ ਹੁੰਦਾ ਨਾ, ਉਹਦੀ ਟਾਈਮਿੰਗ ਵੀ ਬਹੁਤ ਹੈ।
ਜੀ।
ਜੂਨ ਦਾ ਹੀ ਮਹੀਨਾ ਹੁੰਦਾ ਵਾ, ਜੂਨ ਦੇ ਮਹੀਨੇ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਜਦੋਂ ਇੱਥੇ ਪਹੁੰਚਦਾ ਜਹਾਜ਼, ਵੈਨਕੂਵਰ ਪਹੁੰਚਦਾ, ਉਹ ਵੀ ਜੂਨ ਦਾ ਮਹੀਨਾ ਹੁੰਦਾ ਤੇ ਜੁਲਾਈ ਹੈ ਤਕਰੀਬਨ, ਜੇ ਗੱਲ ਕਰੀਏ ਤਾਂ ਮਹੀਨੇ ਕੁ ਦਾ ਹੀ ਵਕਫਾ ਪੈਂਦਾ, ਪਰ ਉਹਦਾ ਸ਼ੋਅ ਹੋਣ ਲੱਗਿਆ ਤਾਂ ਉਹਨਾਂ ਨੇ ਗੱਲ ਕੀਤੀ ਹੈ।
ਜੀ।
ਤਾਂ ਕਾਮਾਗਾਟਾ ਮਾਰੂ ਦੇ ਵਿੱਚ ਜਦੋਂ ਉੱਥੋਂ ਵਾਪਸ ਜਾਣ ਨੂੰ ਕਹਿ ਦਿੰਦੇ ਆ, ਇੱਥੋਂ ਦੀਆਂ ਕਈ ਪਾਰਟੀਆਂ ਨੇ ਉਦੋਂ ਵਿਰੋਧ ਕਰਦੀਆਂ ਵੀ ਅਸੀਂ ਇੱਥੇ ਉਤਰਨ ਨਹੀਂ ਦੇਣਾ ਇਹਨਾਂ ਨੂੰ, ਵੀ ਇਹਨਾਂ ਨੂੰ ਵਾਪਸ ਭੇਜੋ, ਸਾਡੇ ਲਈ ਬਹੁਤ ਖਤਰਨਾਕ ਸਾਬਤ ਹੋ ਸਕਦੇ ਨੇ, ਕਿਉਂਕਿ ਉਸ ਵੇਲੇ ਭਾਰਤ ਦੇ ਵਿੱਚ ਵੀ ਸਿੱਖਾਂ ਦਾ ਤੇ ਕਹਿ ਲਈਏ ਪੂਰੇ ਰਾਸ਼ਟਰਵਾਦੀਆਂ ਦਾ ਅੰਗਰੇਜ਼ੀ ਹਕੂਮਤ ਦੇ ਨਾਲ ਵਿਰੋਧ ਚੱਲਦਾ ਸੀ, ਆਜ਼ਾਦੀ ਦੇ ਲਈ ਨਾ ਸੰਘਰਸ਼ ਚੱਲਦਾ ਸੀਗਾ।
ਬਿਲਕੁਲ। ਹੂੰ। ਜੀ।
ਤਾਂ ਉਸੇ ਦੌਰਾਨ ਕੀ ਵੀ ਬਾਬਾ ਗੁਰਦਿੱਤ ਸਿੰਘ ਨੇ ਸੋਚਿਆ, ਉਹ ਸਿੰਗਾਪੁਰ 'ਚ ਰਹਿੰਦੇ ਸੀ, ਬਹੁਤ ਵੱਡੇ ਕਾਰੋਬਾਰੀ ਸੀ, ਉਹਨਾਂ ਨੇ ਆਪਣੇ ਖਰਚੇ ਤੇ ਜਹਾਜ਼ ਕਿਰਾਏ ਤੇ ਲਿਆ ਸੀ, ਕਲਕੱਤਾ ਤੋਂ ਚੱਲ ਕੇ ਇਹ ਵੈਨਕੂਵਰ ਜਾਣਾ ਸੀ, ਜਾਪਾਨ ਹੁੰਦਾ ਹੋਇਆ ਹੋਰ ਕਈ ਸ਼ਹਿਰਾਂ ਦੇ ਵਿੱਚੋਂ ਦੀ ਹੋ ਕੇ ਜਾਂਦਾ।
ਜੀ। ਹੂੰ।
ਪਹਿਲਾਂ ਤਾਂ ਜਦੋਂ ਭਾਰਤ ਤੋਂ ਤੁਰਦਾ ਕਲਕੱਤਾ ਤੋਂ, ਉਦੋਂ 150 ਲੋਕ ਹੁੰਦੇ ਨੇ। ਜਿਵੇਂ ਪੜਾਅ ਦਰ ਪੜਾਅ ਅੱਗੇ ਵੱਧਦਾ ਤਾਂ ਸੰਗਤ ਜੁੜਦੀ ਜਾਂਦੀ ਆ, ਪੰਜਾਬੀ ਸਿੱਖ ਉਹਦੇ ਵਿੱਚ ਜੁੜਦੇ ਜਾਂਦੇ ਨੇ, ਤਾਂ ਕਿ ਵੀ ਉਹਨਾਂ ਦਾ ਟੀਚਾ ਇਹ ਸੀਗਾ ਕਿ ਵਿਦੇਸ਼ੀ ਧਰਤੀ 'ਤੇ ਜਾਵਾਂਗੇ, ਉੱਥੇ ਜਾ ਕੇ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ, ਤਾਂ ਕਿ ਜੋ ਭਾਰਤ ਦੇ ਵਿੱਚ ਹੋ ਰਿਹਾ ਅਸੀਂ ਉਸ ਤੋਂ ਆਜ਼ਾਦੀ ਲਈਏ।
ਹੂੰ।
ਗੋਰਿਆਂ ਦਾ ਰਾਜ ਸੀ ਤੇ ਉਹਨਾਂ ਨੇ ਇਹ ਵੀ ਸੋਚਿਆ ਕਿ ਗੋਰਿਆਂ ਦੇ ਰਾਜ ਵਿੱਚ ਜਾ ਕੇ ਹੀ ਆਵਾਜ਼ ਚੁੱਕਾਂਗੇ,
ਉਹਨਾਂ ਦੇ ਦੇਸ਼ 'ਚ ਜਾ ਕੇ ਹੀ ਕਰੀਏ।
ਕਿਉਂਕਿ ਅੱਜ ਵੀ ਤੁਸੀਂ ਦੇਖੋ ਕੈਨੇਡਾ ਆਜ਼ਾਦ ਤਾਂ ਨਹੀਂ ਹੈ, ਅੱਜ ਵੀ ਰਾਣੀ ਨੂੰ ਉਹ ਆਪਣੇ ਪੈਸੇ ਦਿੰਦੇ ਨੇ, ਅੱਜ ਵੀ ਉਹਨਾਂ ਦਾ ਉੱਥੇ ਰਾਜ ਚੱਲਦਾ, ਸਿੱਕਾ ਚੱਲਦਾ।
ਹੂੰ। ਬਿਲਕੁਲ। ਜੀ।
ਤਾਂ ਉਹਨਾਂ ਦਾ ਇਹ ਸੀਗਾ ਕਿ ਕੈਨੇਡਾ ਪਹਿਲਾਂ ਤੋਂ ਹੀ ਇੱਕ ਅਜਿਹੀ ਧਰਤੀ ਰਿਹਾ ਜਿੱਥੋਂ ਬਹੁਤ ਸੰਘਰਸ਼ ਉੱਠੇ ਨੇ, ਤੇ ਗਦਰੀ ਬਾਬਿਆਂ ਦੀ ਲਹਿਰ ਵੀ ਕੈਨੇਡਾ ਤੋਂ ਹੀ ਸ਼ੁਰੂ ਹੁੰਦੀ ਹੈ।
ਜੀ।
ਗਦਰੀ ਬਾਬਿਆਂ ਦੀ ਲਹਿਰ ਸ਼ੁਰੂ ਹੁੰਦੀ ਹੈ 1913 ਤੋਂ, 14 ਦੇ ਵਿੱਚ ਕਾਮਾਗਾਟਾ ਮਾਰੂ ਦਾ ਦੁਖਾਂਤ ਵਾਪਰਦਾ।
ਹੂੰ।
ਉਸ ਤੋਂ ਬਾਅਦ ਹੀ ਗਦਰੀ ਬਾਬਿਆਂ ਨੇ ਉੱਥੋਂ ਇਕੱਠੇ ਹੋ ਕੇ ਭਾਰਤ ਆਉਣ ਦੀ ਸਾਰੀ ਜੋ ਸਕੀਮ ਆ ਉਹ ਚਲਾਈ ਆ। ਕਿਵੇਂ ਕਿਵੇਂ ਉਹ ਜੰਗਲਾਂ ਦੇ ਵਿੱਚ ਭਟਕੇ ਨੇ, ਜੰਗਲਾਂ ਦੇ ਵਿੱਚ ਉਹ ਇਕੱਠੇ ਹੋ ਕੇ ਉਹਨਾਂ ਨੇ ਫੈਸਲਾ ਲਿਆ। ਪਰ ਇੱਥੇ ਇੱਕ ਗੱਲ ਦੱਸ ਦਿੰਦੇ ਆ ਕਿ ਗੱਲ ਖੈਰ ਦਿਲਜੀਤ ਦੋਸਾਂਝ ਦੀ ਤੇ ਕਾਮਾਗਾਟਾ ਮਾਰੂ ਦੀ ਚੱਲਦੀ ਆ, ਪਰ ਗਦਰੀ ਬਾਬਿਆਂ ਦਾ ਵੀ ਇੱਥੇ ਜ਼ਿਕਰ ਤਾਂ ਹੁੰਦਾ ਹੈ। ਉਹਨਾਂ ਦੇ ਖਿਲਾਫ ਇਤਿਹਾਸ ਦੇ ਵਿੱਚ ਬਹੁਤ ਗਲਤ ਲਿਖਿਆ ਗਿਆ।
ਜੀ।
ਇਹ ਲਿਖਿਆ ਗਿਆ ਕਿ ਵੀ ਜਿਹੜੇ ਗਦਰੀ ਬਾਬੇ ਸੀ ਉਹ ਧਰਮ ਤੋਂ ਬਾਗੀ ਸੀ ਤੇ ਸਿਰਫ ਤੇ ਸਿਰਫ ਉਹ ਆਜ਼ਾਦੀ ਦੇ ਲਈ ਲੜਦੇ ਸੀ। ਇਹ ਸਭ ਤੋਂ ਵੱਡਾ ਝੂਠ ਜਿਹੜਾ ਹੁਣ ਤੱਕ ਪ੍ਰਚਾਰਿਆ ਗਿਆ।
ਬਿਲਕੁਲ। ਹੂੰ।
ਗਦਰੀ ਬਾਬਿਆਂ ਨੇ ਜਦੋਂ ਵੀ ਕੋਈ ਸੰਘਰਸ਼ ਸ਼ੁਰੂ ਕੀਤਾ ਨਾ, ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹੀ ਕੀਤਾ। ਇੱਥੋਂ ਤੱਕ ਕਿ ਅਰਦਾਸ ਕੀਤੀ, ਹੁਕਮਨਾਮਾ ਲੈ ਕੇ ਫੇਰ ਹੀ ਉਹ ਅੱਗੇ ਤੁਰੇ ਨੇ। ਤੇ ਇੱਕ ਟਾਈਮ ਜਦੋਂ ਉਹ ਕੈਨੇਡਾ ਦੇ ਵਿੱਚ ਕਾਮਾਗਾਟਾ ਮਾਰੂ ਤੋਂ ਬਾਅਦ ਇਕੱਠੇ ਹੋਣ ਲੱਗੇ ਸੀ ਨਾ, ਤਾਂ ਸਰਕਾਰ ਦੀ ਨਿਗਾਹ ਹੋਣ ਲੱਗ ਗਈ ਸੀ ਵੀ ਹੁਣ ਇਹ ਕੁਝ ਐਕਸ਼ਨ ਲੈਣਗੇ, ਤਾਂ ਉਹਨਾਂ ਨੇ ਲੀਡਰਾਂ ਦੇ ਘਰ ਘੇਰਨੇ ਸ਼ੁਰੂ ਕਰਤੇ ਸੀ। ਤਾਂ ਇੱਥੋਂ ਤੱਕ ਕਿ ਕਈ ਗਦਰੀ ਬਾਬਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰ ਜੰਗਲ 'ਚ ਉਦੋਂ ਪ੍ਰਕਾਸ਼ ਕੀਤਾ ਸੀ ਕੈਨੇਡਾ ਦੇ।
ਜੀ।
ਉਹ ਜੰਗਲ ਦੇ ਵਿੱਚ ਪ੍ਰਕਾਸ਼ ਕਰਕੇ, ਉੱਥੇ ਅਰਦਾਸ ਕਰਕੇ, ਹੁਕਮਨਾਮਾ ਲੈ ਕੇ ਫਿਰ ਉਹਨਾਂ ਨੇ ਅੱਗੇ ਸੰਘਰਸ਼ ਤੋਰਿਆ ਸੀ।
ਹੂੰ।
ਜਦ ਕਿ ਹੁਣ ਇਹ ਪ੍ਰਚਾਰਿਆ ਜਾਂਦਾ, ਜਿਹੜੀ ਹਕੂਮਤ ਹੈ ਉਹਨਾਂ ਵੱਲੋਂ ਕਿਹਾ ਜਾਂਦਾ ਜੀ ਗਦਰੀ ਬਾਬੇ ਤਾਂ ਧਰਮ ਤੋਂ ਬਿਲਕੁਲ ਟੁੱਟੇ ਹੋਏ ਸੀ, ਜਦ ਕਿ ਸਭ ਤੋਂ ਵੱਧ ਝੂਠ ਹੈ। ਖੈਰ ਉਸ ਤੋਂ ਬਾਅਦ ਉਹ ਵੀ ਭਾਰਤ ਆਉਂਦੇ ਨੇ ਤੇ ਸੰਘਰਸ਼ ਸ਼ੁਰੂ ਹੋ ਜਾਂਦਾ ਹੈ। ਤਾਂ ਗੱਲ ਕਾਮਾਗਾਟਾ ਮਾਰੂ ਜਹਾਜ਼ 'ਚ ਅੱਜ ਦੇ ਸਮੇਂ ਵਿੱਚ ਜੇ ਤੁਸੀਂ ਸਫ਼ਰ ਕਰਦੇ ਹੋ, 6 ਮਹੀਨੇ ਤੁਸੀਂ ਸਮੁੰਦਰ 'ਚ ਰਹਿ ਸਕਦੇ ਹੋ। ਅੱਜ ਦੇ ਦਿਹਾੜੀ 'ਚ ਤੁਸੀਂ 24 ਘੰਟੇ ਵੀ ਸਫ਼ਰ ਕਰ ਲਓ ਨਾ, ਤਾਂ ਕਈ ਲੋਕ ਤਾਂ ਇਹੋ ਜਿਹੇ ਹੁੰਦੇ ਜਿਹੜੇ ਬਿਮਾਰ ਵੀ ਹੋ ਜਾਂਦੇ ਨੇ, ਖੱਪ ਵੀ ਜਾਂਦੇ ਨੇ ਵਿੱਚ, ਉਹਨਾਂ ਦਾ ਪਤਾ ਵੀ ਨਹੀਂ ਲੱਗਦਾ।
ਬਿਲਕੁਲ।
ਆ ਹੁਣ ਓਮਾਨ ਦੇ ਵਿੱਚ ਇੱਕ ਹਾਦਸਾ ਵਾਪਰਿਆ, ਉਹ ਟੈਂਕਰ ਆ ਉਹ ਡੁੱਬ ਗਿਆ, ਉਹ 'ਚ 13 ਭਾਰਤੀ ਨੇ, 3 ਕਰੂ ਮੈਂਬਰ ਨੇ, ਲੱਭ ਨਹੀਂ ਰਹੇ।
ਜੀ। ਹੂੰ।
ਤਾਂ ਉਹ ਹਿਸਾਬ ਲਾਓ ਕਿ 6 ਮਹੀਨੇ ਦਾ ਸਮਾਂ ਤੇ ਇੱਧਰ ਦੇ ਮੌਸਮ ਤੋਂ ਕੈਨੇਡਾ ਦਾ ਮੌਸਮ ਠੰਡਾ ਕਿੰਨਾ, ਸੀਤ ਹਵਾਵਾਂ ਨੇ, 6 ਮਹੀਨੇ ਉਹ ਤਸ਼ੱਦਦ ਆਪਣਾ ਝੱਲਦੇ ਰਹੇ ਨੇ ਤੇ ਉਹਨਾਂ ਨੂੰ ਉੱਥੇ ਉਤਰਨ ਤੱਕ ਨਹੀਂ ਦਿੱਤਾ ਗਿਆ।
ਬਿਲਕੁਲ। ਹੂੰ।
ਖੈਰ 350 ਦੇ ਵਿੱਚੋਂ ਤਕਰੀਬਨ ਗੱਲ ਕੀਤੀ ਜਾਵੇ ਤਾਂ 20 ਕੇ 22 ਲੋਕ, ਸਿਰਫ ਇੰਨੇ ਕੁ ਜਾਣਿਆਂ ਨੂੰ ਉੱਥੇ ਇਜਾਜ਼ਤ ਦਿੱਤੀ ਗਈ ਸੀ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਕਹਿ ਦਿੱਤਾ ਕਿ ਵੀ ਜੇ ਤਾਂ ਇਹ ਸਾਰੇ ਇੱਥੇ ਇਕੱਠੇ ਹੋ ਗਏ ਤਾਂ ਵਿਰੋਧ ਦੀਆਂ ਲਹਿਰਾਂ ਬਹੁਤ ਉੱਠਣਗੀਆਂ, ਜਿਹੜਾ ਕਿ ਉਸ ਟਾਈਮ ਅੰਗਰੇਜ਼ ਹਕੂਮਤ ਚਾਹੁੰਦੀ ਨਹੀਂ ਸੀ।
ਬਿਲਕੁਲ।
ਪਰ ਇਹ ਦਿਲਜੀਤ ਦੋਸਾਂਝ ਨੇ ਹੁਣ ਜਦੋਂ ਦੁਬਾਰਾ ਗੱਲ ਛੇੜੀ ਆ ਤਾਂ ਇਹਦੇ ਨਾਲ ਅਸਰ ਤਾਂ ਖੈਰ ਬਹੁਤਾ ਨਹੀਂ ਹੁਣ ਪੈਣਾ, ਕਿਉਂਕਿ ਜਨਤਕ ਤੌਰ 'ਤੇ ਕੈਨੇਡਾ ਮਾਫੀ ਮੰਗ ਚੁੱਕਿਆ।
ਬਿਲਕੁਲ।
ਇਹਦੀ ਹੁਣ ਉੱਥੇ ਸਮਾਧ ਵੀ ਇੱਕ ਬਹੁਤ ਸੋਹਣੀ ਬਣਾਈ ਗਈ ਹੈ, ਨਾਮ ਵੀ ਰੱਖਿਆ ਗਿਆ, ਸਟਰੀਟ ਦਾ ਨਾਮ ਵੀ ਰੱਖਿਆ ਗਿਆ ਬਕਾਇਦਾ।
ਹਾਂਜੀ। ਹਾਂਜੀ।
ਪਰ ਇਸ ਦਾ ਅਸਰ ਇਹ ਜ਼ਰੂਰ ਹੈ ਕਿ ਵੀ ਜਿਹੜੇ ਜਿਵੇਂ ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀਗਾ ਭਾਈ ਜਟਾਣਾ ਨੂੰ ਲੈ ਕੇ, ਉਸ ਤੋਂ ਪਹਿਲਾਂ ਤਾਂ ਜੇ ਕਹਿ ਲਈਏ ਕਿ ਵੀ ਜੇ 100% ਨੌਜਵਾਨੀ ਆ ਤਾਂ ਉਹ 'ਚੋਂ 80% ਜਾਣਦੇ ਨਹੀਂ ਸੀ।
ਬਿਲਕੁਲ। ਨਹੀਂ ਜਾਣਦੇ ਸੀ।
ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਜਟਾਣਾ ਬਾਰੇ ਤਕਰੀਬਨ 80 ਨਹੀਂ ਤਾਂ 60% ਲੋਕ ਜਾਣ ਗਏ ਸੀਗੇ।
ਬਿਲਕੁਲ।
ਹੁਣ ਇਹ ਹੋਊਗਾ ਦਿਲਜੀਤ ਦੋਸਾਂਝ ਦੀ ਗੱਲ ਨਾਲ, ਜਿਹੜੇ ਉੱਥੋਂ ਦੇ ਜੰਮੇ ਪਲੇ ਲੋਕ ਨੇ, ਨੌਜਵਾਨ ਨੇ, ਜਿਹੜੇ ਇੱਥੋਂ ਗਏ ਵੀ ਹੋਏ ਨੇ, ਉਹਨਾਂ ਨੂੰ ਇਤਿਹਾਸ ਦਾ ਇੰਨਾ ਤਾਂ ਬਹੁਤਾ ਪਤਾ ਨਹੀਂ ਹੈ।
ਹੂੰ।
ਪਰ ਹੁਣ ਲੋਕ ਦੇਖਣਗੇ ਕਿ ਵੀ ਹਾਂ ਕਾਮਾਗਾਟਾ ਮਾਰੂ ਹੋਇਆ ਕੀ ਸੀ।
ਬਿਲਕੁਲ।
ਠੀਕ ਹੈ ਜੀ,
ਆਪਾਂ ਵੀਡੀਓ ਵੀ ਜਦ ਦੇਖਦੇ ਹਾਂ ਤਾਂ ਉਹ ਇਮੋਸ਼ਨਲ ਦਿਖਾਈ ਦਿੰਦੇ ਨੇ ਉਹ 'ਚ।
ਬਿਲਕੁਲ,
ਠੀਕ ਆ, ਐਜ਼ ਅ ਸਿੱਖ ਜੇ ਮੈਂ ਤੁਹਾਡੇ ਤੋਂ ਤੁਹਾਡੀ ਫੀਲਿੰਗਾਂ ਪੁੱਛਾਂ, ਠੀਕ ਆ, ਤੁਸੀਂ ਉਸ ਵੀਡੀਓ ਨੂੰ ਦੇਖ ਕੇ ਜਾਂ ਉਹ ਚੀਜ਼ਾਂ ਯਾਦ ਆਉਂਦੀਆਂ ਪੁਰਾਣੀਆਂ?
ਹਾਂ, ਆਉਂਦੀਆਂ ਨੇ।
ਕੀ ਆਪਣੇ ਤੇ ਕੀ ਬੀਤਦੀ ਆ ਉਸ ਟਾਈਮ।
ਬਿਲਕੁਲ ਬਿਲਕੁਲ। ਦੇਖੋ ਨਾ, 4 ਅਪ੍ਰੈਲ 1914 ਨੂੰ ਇਹ ਜਹਾਜ਼ ਤੁਰਿਆ ਸੀ ਕਲਕੱਤਾ ਤੋਂ, ਤੇ ਕਿੱਥੇ ਜੂਨ ਦਾ ਮਹੀਨਾ, ਉਹ ਇੰਨੀ ਦੇਰ ਤਾਂ ਉਹ ਸਮੁੰਦਰ 'ਚ ਹੀ ਵਿਚਾਰੇ ਲੜਦੇ ਰਹੇ, ਮੌਸਮ ਨਾਲ ਲੜਦੇ ਰਹੇ, ਆਪਣੇ ਅੰਦਰੂਨੀ ਜੱਦੋ-ਜਹਿਦ ਨਾਲ ਲੜਦੇ ਰਹੇ।
ਬਿਲਕੁਲ।
ਉੱਥੇ ਜਾ ਕੇ ਕਰਾਂਗੇ ਕੀ? ਅਸਲ 'ਚ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ। ਇਹ ਜ਼ਰੂਰ ਸੀਗਾ ਵੀ ਬਾਬਾ ਗੁਰਦਿੱਤ ਨੂੰ ਪਤਾ ਸੀ ਕਿ ਵੀ ਕੈਨੇਡਾ ਦਾ ਉੱਥੋਂ ਦਾ ਇਮੀਗ੍ਰੇਸ਼ਨ ਸਿਸਟਮ ਹੈ ਕੀ, ਉਹਨਾਂ ਨੂੰ ਪਤਾ ਸੀ।
ਹਾਂਜੀ।
ਪਰ ਉਹਨਾਂ ਨੇ ਫੇਰ ਵੀ ਇੱਕ ਰਿਸਕ ਲਿਆ ਸੀਗਾ ਕਿ ਅਸੀਂ ਉੱਥੇ ਜਾਵਾਂਗੇ, ਜਦੋਂ ਅਸੀਂ ਸਾਰੇ ਉੱਥੇ ਉਤਰਾਂਗੇ, ਇਕੱਠੇ ਹੋਇਆ ਕਰਾਂਗੇ, ਸੰਘਰਸ਼ ਕਰਿਆ ਕਰਾਂਗੇ, ਸਾਡੀ ਆਵਾਜ਼ ਪਹੁੰਚੂਗੀ ਦੁਨੀਆ ਤੱਕ ਵੀ ਕਿਸ ਗੱਲੋਂ ਅਸੀਂ ਵਿਰੋਧ ਕਰ ਰਹੇ ਹਾਂ ਤੇ ਅਸੀਂ ਇੱਥੇ ਇਕੱਠੇ ਕਿਉਂ ਹੋ ਰਹੇ ਹਾਂ।
ਬਿਲਕੁਲ।
ਉਹ ਸਭ ਕੁਝ ਰੋਕਣ ਦਾ ਜੋ ਉੱਥੇ ਉਹਨਾਂ ਨੇ ਪਲੈਨਿੰਗ, ਜੋ ਉੱਥੋਂ ਦੇ ਇਮੀਗ੍ਰੇਸ਼ਨ ਅਧਿਕਾਰੀ ਸੀ ਕੈਨੇਡਾ ਦੇ, ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਕੀਤੀ ਹੈ ਨਾ। 19 ਜੁਲਾਈ ਨੂੰ ਜਿਹੜੇ ਯਾਤਰੀ ਸੀ ਨਾ, ਉਹਨਾਂ ਨੇ ਕੈਨੇਡਾ ਦੇ ਜਿਹੜੇ ਅਫਸਰ ਸੀਗੇ ਉਹਨਾਂ ਤੇ ਉਹ ਹਮਲਾ ਤਾਂ ਖੈਰ ਕੀ ਕਰਨਾ ਸੀਗਾ, ਉਹਨਾਂ ਕੋਲੇ ਉੱਥੇ ਕੋਲਾ ਲੱਕੜਾਂ ਜੋ ਸੀਗੀਆਂ ਉਹ ਸੁੱਟਣੀਆਂ ਸ਼ੁਰੂ ਕਰਤੀਆਂ।
ਹਾਂਜੀ।
ਕਿੱਥੇ ਅਪ੍ਰੈਲ ਕਿੱਥੇ ਜੂਨ, ਸਮੁੰਦਰ ਦੇ ਵਿੱਚ ਉਹਨਾਂ ਨੂੰ ਥੱਲੇ ਨਹੀਂ ਉਤਰਨ ਦਿੱਤਾ। ਤੇ ਇੰਨੇ ਟਾਈਮ ਉਹ ਜਹਾਜ਼ ਤੇ ਹੀ ਨੇ, ਉਹਨਾਂ ਕੋਲ ਰਾਸ਼ਨ ਪਾਣੀ ਕਿਤੇ ਕਿੰਨਾ ਕੁ ਰਹਿ ਗਿਆ ਹੋਊਗਾ, ਕਿੰਨੇ ਕੁ ਖੱਜਲ ਖੁਆਰ ਹੋਏ ਹੋਣਗੇ, ਕਿੰਨੇ ਕੁ ਬਿਮਾਰ ਹੋ ਗਏ ਹੋਣਗੇ। ਫਿਰ ਉਹਨਾਂ ਨੇ ਅੱਕ ਕੇ ਕਿਹਾ ਕਿ ਵੀ ਜਾਂ ਤਾਂ ਸਾਨੂੰ ਇੱਥੋਂ ਕੱਢੋ ਤੇ ਜਾਂ ਸਾਨੂੰ ਰੱਖੋ। ਫਿਰ ਖੈਰ ਉਸ ਤੋਂ ਬਾਅਦ ਕੈਨੇਡੀਅਨ ਨੇਵੀ ਨੇ ਉਹਨਾਂ ਨੂੰ ਉੱਥੋਂ ਦੀ ਉਹਨਾਂ ਦਾ ਜਹਾਜ਼ ਧੱਕਤਾ ਸਮੁੰਦਰ 'ਚ ਵੀ ਤੁਸੀਂ ਵਾਪਸ ਜਾਓ, ਅਸੀਂ ਤੁਹਾਨੂੰ ਇੱਥੇ ਉਤਰਨ ਨਹੀਂ ਦੇਣਾ। ਤੇ ਉਸ ਤੋਂ ਬਾਅਦ ਜਦੋਂ ਵਾਪਸ ਜਹਾਜ਼ ਭਾਰਤ ਪਹੁੰਚਦਾ, ਇੱਥੇ ਆਇਆਂ ਨੂੰ ਫੇਰ ਗ੍ਰਿਫਤਾਰੀਆਂ, ਕਿਉਂਕਿ ਇੱਥੇ ਵੀ ਅੰਗਰੇਜ਼ੀ ਹਕੂਮਤ ਹੈ, ਉਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ, ਤਸ਼ੱਦਦ ਢਾਇਆ, ਕਈ ਸ਼ਹੀਦ ਹੋ ਗਏ।
ਬਿਲਕੁਲ।
ਤਾਂ ਉਹ ਦੁਖਾਂਤ ਆਪਣੇ ਆਪ ਦੇ ਵਿੱਚ ਇੰਨਾ ਕੁ ਵੱਡਾ ਬਣ ਗਿਆ ਸੀਗਾ ਕਿ ਵੀ ਇੱਕ ਲੋਕ ਆਪਣੀ ਆਵਾਜ਼ ਚੁੱਕਣ ਲਈ ਉੱਥੇ ਪਹੁੰਚੇ ਨੇ ਤੇ ਤੁਸੀਂ ਉਹਨਾਂ ਨੂੰ ਜ਼ਮੀਨ ਤੇ ਪੈਰ ਨਹੀਂ ਰੱਖਣ ਦਿੱਤਾ ਗਿਆ। ਤੇ ਅੱਜ ਉਸੇ ਜ਼ਮੀਨ ਦੇ ਉੱਤੇ ਸਿੱਖ ਕਈ ਤਰੀਕਿਆਂ ਨਾਲ ਆਪਣਾ ਰਾਜ ਵੀ ਕਰ ਰਹੇ ਨੇ ਤੇ ਉਹਨਾਂ ਕਮਾਈਆਂ ਨੇ।
ਬਿਲਕੁਲ।
ਦਿਲਜੀਤ ਦੋਸਾਂਝ ਵੱਡਾ ਨਾਮ ਹੈ, ਸ਼ੋਅ ਬੁੱਕ ਹੋ ਰਹੇ ਨੇ, ਫੁੱਲ ਜਾ ਰਹੇ ਨੇ, 50-50 ਹਜ਼ਾਰ ਲੋਕਾਂ ਦਾ ਇਕੱਠ ਹੋ ਰਿਹਾ, ਜਿੱਥੇ ਸਿਰਫ 350 ਲੋਕਾਂ ਨੂੰ ਇਕੱਠਾ ਨਹੀਂ ਸੀ ਹੋਣ ਦਿੱਤਾ ਗਿਆ।
ਬਿਲਕੁਲ। ਕਿਹਾ ਜਾਂਦਾ, ਕਹਿੰਦੇ ਕੈਨੇਡਾ ਦਾ ਕਾਫੀ ਹਿੱਸਾ ਟੈਕਸ ਦਾ ਨੇ ਜੋ ਪੰਜਾਬੀ ਭਰਦੇ ਨੇ।
ਬਿਲਕੁਲ।
ਕੋਈ ਪੰਜਾਬੀ ਨੇ ਜਿਹੜੇ ਅੱਧਾ ਕੈਨੇਡਾ ਨੂੰ ਚਲਾ ਰਹੇ ਨੇ, ਟਰਾਂਸਪੋਰਟ ਦਾ ਲਾ ਲਈ ਜਾਂ ਕੋਈ ਵੀ ਕੰਮ ਲਾ ਲਈ।
ਹੂੰ। ਬਿਲਕੁਲ ਬਿਲਕੁਲ।
ਅੱਜ ਜਿਹੜੀਆਂ ਇਹ ਸੀਨਸ ਅਸੀਂ ਚਾਹੇ ਸੋਸ਼ਲ ਮੀਡੀਆ ਦੇਖੀ, ਚਾਹੇ ਇੱਕ ਸਿੰਗਰ ਵੱਲੋਂ ਦੇਖੀ ਹੈ, ਹਨਾ, ਇਹ ਚੀਜ਼ਾਂ ਦੇਖਦੇ ਹੋਏ ਕੀ ਲੱਗਦਾ ਵੀ ਜਿਹੜਾ ਅੱਜ ਦਾ ਯੂਥ ਆ ਜਾਂ ਫਿਰ ਉਹ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ, ਉਹ ਇਹਦੇ ਵੱਲ ਜਾਣਗੇ, ਇਹਦੇ ਬਾਰੇ ਜਾਣਨਾ ਚਾਹਣਗੇ ਜਾਂ ਜਾਣ ਕੇ ਕੁਝ ਅੱਗੇ ਦੇਖਣਗੇ ਵੀ ਹਾਂ ਸਾਡੇ ਤੇ ਕੀ ਕੀ ਹੋਇਆ ਤੇ ਅਸੀਂ ਕਿਹਨਾਂ ਚੀਜ਼ਾਂ ਚੋਂ ਨਿਕਲ ਕੇ ਬਾਹਰ ਆਏ ਹਾਂ?
ਹੂੰ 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 ਹੂੰ। ਮੈਂ ਇੱਕ ਨਾ ਸਾਡੇ ਨੌਜਵਾਨਾਂ ਦੇ ਵਿੱਚ ਬਹੁਤ ਵੱਡੀ ਇੱਕ ਨਾ ਕਮੀ ਹੈ।
ਹੂੰ।
ਪਹਿਲਾਂ ਤਾਂ ਖੈਰ ਉਹ ਬਹੁਤ ਲੋਕ ਪੜ੍ਹਦੇ ਹੁੰਦੇ ਸੀਗੇ, ਅੱਜ ਕੱਲ੍ਹ ਅਸੀਂ ਪੜ੍ਹਨਾ ਛੱਡਿਆ ਹੋਇਆ, ਕਿਤਾਬਾਂ ਵੱਲ ਤਾਂ ਸਾਡਾ ਬਹੁਤਾ ਧਿਆਨ ਹੈ ਨਹੀਂ।
ਹੂੰ। ਬਿਲਕੁਲ।
ਜੇ ਕਿਸੇ ਨੇ, ਜਿਵੇਂ ਹੁਣ ਅਸੀਂ ਪੋਡਕਾਸਟ ਕਰ ਰਹੇ ਹਾਂ, ਸਾਡਾ ਪੋਡਕਾਸਟ ਸੁਣ ਲੈਣਗੇ ਪਰ ਪੜ੍ਹਨਾ ਨਹੀਂ ਹੈ।
ਤੇ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਅਸੀਂ ਜਿੰਨਾ ਹੋ ਸਕੇ ਬੋਲ ਕੇ ਦੱਸੀਏ।
ਬਿਲਕੁਲ।
ਪਰ ਹੁਣ ਕਾਮਾਗਾਟਾ ਮਾਰੂ ਦਾ ਜਦੋਂ ਸ਼ਬਦ ਦਿਲਜੀਤ ਦੋਸਾਂਝ ਲੈਂਦਾ ਤਾਂ ਉਸ ਨੂੰ ਲੋਕ ਪੜ੍ਹਨਗੇ ਜ਼ਰੂਰ, ਕਿਉਂਕਿ ਇੰਨੇ ਵੀ ਲੋਕ ਉਹ ਨਹੀਂ ਹੈ ਕਿ ਵੀ ਛੱਡ ਦਈਏ।
ਹਾਂਜੀ।
ਜੇ ਉਹ ਰੋਇਆ, ਜੇ ਇਮੋਸ਼ਨਲ ਹੋਇਆ ਤਾਂ ਲੋਕ ਦੇਖਣਗੇ, ਤਾਂ ਉਹਦੇ ਨਾਲ ਇਹ ਪਤਾ ਲੱਗੂਗਾ ਕਿ ਵੀ ਹਾਂ, ਇਤਿਹਾਸ ਸਾਡਾ ਕੀ ਸੀ। ਕੈਨੇਡਾ ਜਿਹਨੂੰ ਉਹ ਅੱਜ ਆਪਣਾ ਮੰਨ ਕੇ ਉੱਥੇ ਪੂਰਾ ਪੈਰ ਪਸਾਏ ਹੋਏ ਨੇ, ਅਸੀਂ ਹਰ ਇੱਕ ਨਾੜੀ ਦੇ ਵਿੱਚ, ਨਾੜੀ ਯਾਨੀ ਕਿ ਸਰੀਰ ਦਾ ਜਿੰਨਾ ਨਾੜੀਆਂ ਹੁੰਦੀਆਂ ਨੇ, ਕੈਨੇਡਾ ਮੰਨ ਲਓ ਇੱਕ ਪੂਰਾ ਸਰੀਰ ਹੈ, ਪੰਜਾਬੀ ਸਿੱਖ ਕੌਮ ਨਾੜੀਆਂ 'ਚ ਵਸੀ ਹੋਈ ਆ, ਇੱਕ ਦਿਲ ਦੇ ਵਾਂਗ ਕੰਮ ਕਰ ਰਹੀ ਆ, ਤੇ ਉਹ ਨਾੜੀਆਂ ਉੱਥੇ ਬਣਨ ਤੱਕ ਸੰਘਰਸ਼ ਕਿੰਨਾ ਕਰਨਾ ਪਿਆ।
ਹਾਂਜੀ। ਹੂੰ। ਬਿਲਕੁਲ।
ਅੱਜ ਤਾਂ ਅਸੀਂ ਜਾਂਦੇ ਹਾਂ ਜੀ, 25-30 ਲੱਖ ਰੁਪਇਆ ਲਾਇਆ, ਜਾਂਦੇ ਮੌਜ ਨਾਲ ਜਾਂਦੇ ਹਾਂ, ਜਹਾਜ਼ 'ਚ ਬੈਠੇ 24 ਘੰਟਿਆਂ 'ਚ ਸਿੱਧੀ ਡਾਇਰੈਕਟ ਫਲਾਈਟ ਲਈ ਤੇ ਪਹੁੰਚ ਗਏ।
ਬਿਲਕੁਲ।
ਉੱਥੇ ਜਾ ਕੇ ਸਾਡੇ ਯਾਰ ਦੋਸਤ ਬੈਠੇ ਨੇ, ਉਹ ਵੀ ਸਾਂਭ ਲੈਂਦੇ ਨੇ, ਰਿਸ਼ਤੇਦਾਰ ਸਾਂਭ ਲੈਂਦੇ ਨੇ। ਪਰ ਉਹ ਵੇਲਾ ਦੇਖੋ ਜਿਹੜਾ 6 ਮਹੀਨੇ ਸਮੁੰਦਰ 'ਚ ਕੱਢ ਕੇ ਗਿਆ ਬੰਦਾ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਤੇ ਉਹਨਾਂ ਤੇ ਕੀ ਬੀਤੀ ਹੋਣੀ ਹੈ।
ਬਿਲਕੁਲ, ਅੱਜ ਕੱਲ੍ਹ ਤਾਂ ਜਾਣਾ ਕਦੇ ਟੂਰਿਸਟ ਵੀਜ਼ਾ, ਕਦੇ ਕੋਈ ਵੀਜ਼ਾ, ਪਰ ਤੁਸੀਂ ਉੱਧਰ ਜਾਣ ਲਈ ਤੁਹਾਡੇ ਪੁਰਖਿਆਂ ਨੇ ਕੀ ਕੁਛ ਦੇਖਿਆ, ਉਹ ਚੀਜ਼ਾਂ ਦੇ ਕਦੇ ਧਿਆਨ ਦਿਓ, ਹਨਾ।
ਬਹੁਤ ਰਸਤੇ ਨੇ। ਹਾਂ, ਬਿਲਕੁਲ।
ਜਿਵੇਂ ਆਪਾਂ ਹੁਣ ਕਲਾਕਾਰਾਂ ਦੀ ਗੱਲ ਕਰਦੇ ਹਾਂ, ਦਿਲਜੀਤ ਨੇ ਇਹ ਚੀਜ਼ ਸਾਹਮਣੇ ਆ ਕੇ ਆਪਣੇ ਸ਼ੋਅ ਦੌਰਾਨ ਦੱਸੀ, ਠੀਕ ਆ, 50,000 ਪਲੱਸ ਬੰਦੇ ਨੇ ਸੋਸ਼ਲ ਮੀਡੀਆ ਨੇ ਦੇਖਿਆ, ਮਿਲੀਅਨਸ ਆਫ ਵਿਊਜ਼ ਨੇ, ਹਰ ਬੰਦੇ ਨੇ ਦੇਖਿਆ।
ਹੂੰ ਹੂੰ। ਬਿਲਕੁਲ।
ਕਿ ਜੇ ਅਜਿਹੀਆਂ ਹੀ ਚੀਜ਼ਾਂ ਜੇ ਹੋਰ ਕਲਾਕਾਰ ਵੀ ਆਪਣੇ ਇਤਿਹਾਸ ਬਾਰੇ, ਆਪਣੇ ਬਾਰੇ ਲੋਕਾਂ ਅੱਗੇ ਸ਼ੇਅਰ ਕਰਨ, ਜਦ ਕਿ ਹੋਰ ਕੀ ਕਰਦੇ ਨੇ ਜ਼ਿਆਦਾਤਰ ਦਾਰੂ, ਕੁੜੀਬਾਜੀ, ਹੁੱਲੜਬਾਜੀ, ਇਹ ਸਾਰਾ ਕੁਝ, ਠੀਕ ਆ।
ਹੂੰ ਹੂੰ। ਬਿਲਕੁਲ ਬਿਲਕੁਲ।
ਚਲੋ ਉਹ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਵੀ ਜੋ ਚੀਜ਼ ਚੱਲਦੀ ਆ ਚਲਾਉਂਦੇ ਆ, ਯਾਰ ਚੱਲਦੀ ਤਾਂ ਉਹਨੂੰ ਵੀ ਪਤਾ ਕੀ ਆ, ਬਟ ਉਹਦੇ ਵਿੱਚੋਂ ਕੀ ਟੌਪਿਕ ਤੁਸੀਂ ਕਦੋਂ ਦੇਣਾ ਉਹਦਾ ਤੁਹਾਨੂੰ ਪਤਾ ਨਾ।
ਹੂੰ। ਪਤਾ ਨਹੀਂ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜੇ ਸਿੰਗਰ ਨੇ ਉਹਨਾਂ ਨੂੰ ਅੱਗੇ ਕਿਵੇਂ ਵਧਣਾ ਚਾਹੀਦਾ ਤੇ ਕਿਵੇਂ ਲੋਕਾਂ ਨੂੰ ਚੰਗੇ ਮੈਸੇਜ ਦੇਣੇ ਚਾਹੀਦੇ ਆ?
ਦੇਖੋ, ਅੱਜ ਦਾ ਸਮਾਂ ਨਾ ਮਹਿਕ, ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਨਾ ਇਤਿਹਾਸ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
ਹੂੰ।
ਤੇ ਸਾਡੇ ਕਈ ਅਜਿਹੇ ਸ਼ਹੀਦ ਨੇ ਜਿਹੜੇ ਅੱਜ ਤੱਕ ਗੁੰਮਨਾਮ ਨੇ, ਤੇ ਕਈ ਸ਼ਹੀਦਾਂ ਨੂੰ ਅਸੀਂ ਰੋਜ਼ ਯਾਦ ਕਰਦੇ ਹਾਂ, ਅਰਦਾਸ ਵਿੱਚ ਸਿਮਰਦੇ ਹਾਂ, ਪਰ ਸਾਨੂੰ ਉਹਨਾਂ ਦੀ ਸ਼ਹਾਦਤ ਬਾਰੇ ਪਤਾ ਨਹੀਂ ਹੋਈ ਕਿਵੇਂ।
ਬਿਲਕੁਲ। ਜੀ।
ਤਾਂ ਇਹ ਜ਼ਿੰਮਾ ਸਾਡੇ ਢਾਡੀ ਸਿੰਘ ਬਹੁਤ ਕਰਦੇ ਨੇ, ਚੱਕਦੇ ਨੇ, ਪਰ ਲੋਕ ਸੁਣਦੇ ਨਹੀਂ ਹੈ।
ਹਾਂਜੀ।
ਸਾਡੇ ਕਥਾਵਾਚਕ ਬਹੁਤ ਕਰਦੇ ਨੇ, ਪਰ ਅਸੀਂ ਸੁਣਦੇ ਨਹੀਂ ਹੈ, ਕਿਉਂਕਿ ਜ਼ਿਆਦਾਤਰ ਨੌਜਵਾਨ ਦਾ ਧਿਆਨ ਹੁੰਦਾ ਵਾ ਸਿਰਫ ਹਾਈ ਬੀਟ 'ਤੇ।
ਨਹੀਂ।
ਹਾਈ ਬੀਟ ਸੁਣਨੀ ਆ ਜੀ, ਵਿੱਚ ਭਾਵੇਂ ਗਾਲਾਂ ਵੀ ਚੱਲੀ ਜਾਂਦੀਆਂ ਨੇ, ਚਾਹੇ ਜੋ ਮਰਜ਼ੀ। ਉਸੇ ਦਾ ਕਲਚਰ ਹੁਣ ਇਹ ਬਣ ਗਿਆ ਕਿ ਪੰਜਾਬੀ ਹਰ ਸੈਂਟੈਂਸ ਦੇ ਵਿੱਚ ਇੱਕ ਗਾਲ ਰੱਖਦੇ ਨੇ।
ਹੂੰ।
ਕੋਈ ਵੀ ਗੱਲ ਕਰਨੀ ਆ, ਸਾਲਾ ਸ਼ਬਦ ਤਾਂ ਜਿਵੇਂ ਰਾਣਾ ਰਣਵੀਰ ਦਾ ਵੀ ਸ਼ੋਅ ਆਇਆ ਸੀਗਾ, ਸਾਲਾ ਨੂੰ ਤਾਂ ਗਾਲ ਨਹੀਂ ਮੰਨਦੇ, ਜਦ ਕੋਈ ਰਿਸ਼ਤਾ ਵਾ ਉਹਨੂੰ ਇੰਨਾ ਬਦਨਾਮ ਕਰਤਾ ਹੋਇਆ।
ਹਾਂਜੀ। ਬਿਲਕੁਲ। ਬਿਲਕੁਲ।
ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਸਕਦੇ ਹਾਂ, ਇਹਨਾਂ ਗਾਲਾਂ ਤੋਂ ਦੂਰ ਹੋ ਸਕਦੇ ਹਾਂ, ਪੰਜਾਬੀ ਮਾਂ ਬੋਲੀ ਸਾਡੇ ਨੇੜੇ ਆ ਸਕਦੀ ਆ।
ਹੂੰ।
ਅਸੀਂ ਨਹੀਂ ਦੂਰ ਹੋਏ, ਪੰਜਾਬੀ ਮਾਂ ਬੋਲੀ ਆ ਜਿਹੜੀ ਉਹ ਸਾਡੇ ਤੋਂ ਦੂਰ ਹੋਈ ਆ, ਅਸੀਂ ਉਹਨੂੰ ਪਲੀਤ ਹੀ ਇੰਨਾ ਕਰਤਾ, ਉਹ ਸਾਡੇ ਲਾਗੇ ਆਵੇ ਹੀ ਕਿਉਂ?
ਹੂੰ। ਬਿਲਕੁਲ।
ਅਸੀਂ ਮਾਂ ਭੈਣ ਦੀ ਗੱਲ ਤਾਂ ਮੂੰਹ ਤੇ ਰੱਖਦੇ ਹਾਂ, ਖੈਰ, ਜਦੋਂ ਅਸੀਂ ਸੁਧਾਰ ਕਰਾਂਗੇ, ਅਸੀਂ ਸੁਣਾਂਗੇ ਤਾਂ ਸਾਡੇ ਇਤਿਹਾਸ ਦਾ ਪਤਾ ਲੱਗੂਗਾ। ਜਿਵੇਂ ਭਾਈ ਜਟਾਣਾ ਦਾ ਪਤਾ ਲੱਗਿਆ ਤਾਂ ਉਵੇਂ ਹੀ ਅੱਜ ਲੋਕਾਂ ਨੂੰ ਕਾਮਾਗਾਟਾ ਮਾਰੂ ਬਾਰੇ ਪਤਾ ਲੱਗੇਗਾ, ਲੋਕ ਪੜ੍ਹਨਗੇ।
ਜੀ।
ਤੇ ਸਾਡੇ ਸਿੰਗਰ ਜਿਹਨਾਂ ਦੀ ਤਾਂ ਪਹੁੰਚ ਹੈ, ਜਿਹਨਾਂ ਦੀ ਲੋਕ ਸੁਣਦੇ, ਆਵਾਜ਼ ਸੁਣਦੇ ਨੇ, ਤਾਂ ਉਹਨਾਂ ਨੂੰ ਇਹ ਜ਼ਰੂਰ ਚਾਹੀਦਾ ਕਿ ਇੱਕ ਨਾ ਇੱਕ ਕਿੱਸਾ ਜ਼ਰੂਰ ਲੈ ਕੇ ਆਇਆ ਕਰਨ। ਜਿਵੇਂ ਹੁਣ DiljitDosanjh ਦੀ ਗੱਲ ਚੱਲ ਰਹੀ ਆ, ਜਿਵੇਂ ਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਉਂਦਾ, ਹਰ ਸਾਲ ਉਹ ਇੱਕ ਉਸ ਤੇ ਇੱਕ ਕੱਢਦੇ ਹੀ ਕੱਢਦੇ ਨੇ, ਲੋਕ ਸੁਣਦੇ ਵੀ ਨੇ।
ਧਾਰਮਿਕ ਗੀਤ ਜ਼ਰੂਰ ਕੱਢਦੇ ਨੇ, ਬਿਲਕੁਲ। ਜੀ।
ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਵੀ ਤੁਸੀਂ ਕਿਸੇ ਇੱਕ ਅਜਿਹਾ ਮੈਟਰ ਲਓ ਕਿ ਆਉਣਾ ਚਾਹੀਦਾ ਸਾਹਮਣੇ, ਚਾਹੇ ਇੱਕ ਸ਼ਹੀਦ ਉਹਨਾਂ ਦੇ ਬਾਰੇ ਹੀ ਦੱਸ ਦਿਓ।
ਹੂੰ।
ਹੁਣ ਸ਼ੇਰੇ ਪੰਜਾਬ ਦੇ ਰਾਜ ਦੀ ਗੱਲ ਹੁੰਦੀ ਹੈ, ਸਾਨੂੰ ਉਹੋ ਜਿਹਾ ਰਾਜ ਦੁਬਾਰਾ ਚਾਹੀਦਾ, ਪਰ ਉਹਨਾਂ ਦਾ ਰਾਜ ਹੈ ਕੀ ਸੀ ਇਹ ਨਹੀਂ ਪਤਾ।
ਜੀ। ਬਿਲਕੁਲ।
ਸਿਰਫ ਇਹ ਸੁਣਿਆ ਪਹਿਲਾਂ ਬਚਪਨ 'ਚ, ਤੁਸੀਂ ਵੀ ਪੜ੍ਹਿਆ ਹੋਣਾ, ਮੈਂ ਵੀ ਪੜ੍ਹਿਆ, ਉਹਨੂੰ ਪਾਰਸ ਕਹਿੰਦੇ ਸੀਗੇ ਸੋਨੇ, ਵੀ ਉਹਨੂੰ ਤਵੇ ਨੂੰ ਛੁਆਇਆ ਤੇ ਉਹਨੂੰ ਸੋਨੇ ਦਾ ਤਵਾ ਬਣ ਗਿਆ ਉਹਦਾ।
ਹਾਂਜੀ। ਬਿਲਕੁਲ।
ਪਰ ਉਹਦੀ ਜੀਵਨੀ ਰਹੀ ਕੀ ਹੈ?
ਹੂੰ।
ਸ਼ੇਰੇ ਮਹਾਰਾਜ ਰਹੇ ਨੇ, ਮਹਾਰਾਜਾ ਰਣਜੀਤ ਸਿੰਘ ਆ ਸ਼ੇਰੇ ਪੰਜਾਬ, ਉਹਨਾਂ ਦਾ ਬਚਪਨ ਕਿਵੇਂ ਦਾ ਰਿਹਾ, ਉਹਨਾਂ ਨੇ ਪਹਿਲੀ ਜੰਗ ਕਿਵੇਂ ਲੜੀ, ਕਿੰਨੀ ਉਮਰ ਸੀ, ਇਹ ਹੀ ਨਹੀਂ ਪਤਾ।
ਬਿਲਕੁਲ।
ਉਹਨਾਂ ਦੀ ਮੌਤ ਕਿਵੇਂ ਹੁੰਦੀ ਹੈ ਇਹ ਵੀ ਨਹੀਂ ਪਤਾ। ਜਦ ਕਿ ਸਾਡਾ ਬਹੁਤ ਵੱਡਾ ਝੂਠ ਪ੍ਰਚਾਰਿਆ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਐਬੀ ਬਣ ਗਿਆ ਸੀਗਾ, ਨਸ਼ੇ ਦੇ ਵਿੱਚ ਧੁੱਤ ਰਹਿੰਦਾ ਸੀ, ਸ਼ਰਾਬ ਪੀਂਦਾ ਸੀ, ਉਸ ਤੋਂ ਬਾਅਦ ਉਹਦਾ ਸਰੀਰ ਉਹਦਾ ਖਰਾਬ ਹੁੰਦਾ ਗਿਆ, ਰਾਜ ਲਟਾਤਾ ਤੇ ਉਹ ਮਰ ਗਿਆ।
ਹੂੰ। ਜੀ।
ਸਭ ਤੋਂ ਵੱਡਾ ਝੂਠ ਪ੍ਰਚਾਰਿਆ ਜਾਂਦਾ। ਮਹਾਰਾਜਾ ਰਣਜੀਤ ਸਿੰਘ ਤੇ ਨਪੋਲੀਅਨ ਦੋ ਅਜਿਹੇ ਬਾਦਸ਼ਾਹ ਹੋਏ ਨੇ ਜਿਨ੍ਹਾਂ ਨੇ ਅੱਧੀ ਅੱਧੀ ਦੁਨੀਆ ਜਿੱਤ ਲਈ ਹੋਈ ਸੀ ਤੇ ਅੰਗਰੇਜ਼ੀ ਹਕੂਮਤ ਲਈ ਸਭ ਤੋਂ ਵੱਡੇ ਇਹ ਉਹ ਕਹਿੰਦੇ ਨਾ ਅੱਖ ਦਾ ਵਾਲ ਬਣੇ ਹੋਏ ਸੀ, ਰੜਕਦੇ ਸੀ ਉਹਨਾਂ ਨੂੰ।
ਹੂੰ। ਹਾਂਜੀ, ਰੜਕਦੇ ਸੀ।
ਖਤਮ ਕਿਵੇਂ ਕੀਤਾ ਜਾਵੇ? ਪੰਜਾਬ ਦੇ ਵਿੱਚ ਡੋਗਰਿਆਂ ਦੀ ਮਦਦ ਲਈ ਗਈ, ਪਹਾੜੀ ਰਾਜਿਆਂ ਦੀ ਮਦਦ ਲਈ ਗਈ।
ਬਿਲਕੁਲ ਬਿਲਕੁਲ।
ਮਹਾਰਾਜਾ ਰਣਜੀਤ ਸਿੰਘ ਤੇ ਨਪੋਲੀਅਨ ਦੀ ਮੌਤ ਦਾ ਕਾਰਨ ਵੀ ਇੱਕ ਸੀ, ਕਤਲ ਕਰਨ ਦਾ ਤਰੀਕਾ ਵੀ ਇੱਕ ਸੀ ਤੇ ਕਰਵਾਇਆ ਵੀ ਅੰਗਰੇਜ਼ਾਂ ਨੇ ਸੀ।
ਹੂੰ।
ਅੰਗਰੇਜ਼ਾਂ ਨੂੰ ਇਹ ਪਤਾ ਸੀ ਜੇ ਦੋਵੇਂ ਰਹਿ ਗਏ ਤਾਂ ਸਾਡੀ ਹਕੂਮਤ ਨਹੀਂ ਹੋ ਸਕਦੀ। ਨਪੋਲੀਅਨ, ਸਾਡੇ ਵਿੱਚ ਇੱਕ ਕਮੀ ਇਹ ਹੈ ਨਪੋਲੀਅਨ ਤੱਕ ਜਾਣ ਤੋਂ ਪਹਿਲਾਂ ਕਿ ਅਸੀਂ ਨਾ ਆਪਣੇ ਸ਼ਹੀਦਾਂ ਬਾਰੇ ਜਾਣਕਾਰੀ ਰੱਖਦੇ ਨਹੀਂ ਤੇ ਨਾ ਹੀ ਉਹਨਾਂ ਤੇ ਖੋਜ ਕਰਦੇ ਹਾਂ।
ਬਿਲਕੁਲ।
ਨਪੋਲੀਅਨ ਦੀ ਜਦੋਂ ਮੌਤ ਹੋਈ ਹੈ ਨਾ, ਉਹਦੇ ਜਿੰਨੇ ਪ੍ਰਸ਼ੰਸਕ ਸੀ, ਚਾਹਣ ਵਾਲੇ ਸੀ, ਯਕੀਨ ਨਹੀਂ ਸੀ ਹੋਇਆ ਵੀ ਨਪੋਲੀਅਨ ਮਰ ਕਿਵੇਂ ਸਕਦਾ।
ਹਾਂਜੀ। ਹੂੰ।
ਅੱਧੀ ਦੁਨੀਆ ਤੋਂ ਜਿੱਤਦਾ ਜਿੱਤਦਾ ਆ ਗਿਆ ਸੀ, ਯੂਰਪ ਤੱਕ ਆ ਗਿਆ ਸੀ ਉਹ।
ਹਾਂਜੀ।
ਫਿਰ ਉਹਨਾਂ ਨੇ ਖੋਜ ਕੀਤੀ, ਨਪੋਲੀਅਨ ਦੇ ਵਾਲਾਂ ਦਾ ਨਮੂਨਾ ਟੈਸਟ ਕਰਾਇਆ ਗਿਆ ਤਾਂ ਉਹਦੇ ਵਿੱਚੋਂ ਜ਼ਹਿਰ ਨਿਕਲਿਆ। ਇਹ ਦੱਸਿਆ ਗਿਆ ਵੀ ਉਹਦੇ ਸਿਰ 'ਚ ਥੋੜ੍ਹੀ ਥੋੜ੍ਹੀ ਇੱਕ ਇੱਕ ਕਰਕੇ ਨਾ ਤੇਲ 'ਚ ਬੂੰਦਾਂ ਮਿਲਾ ਮਿਲਾ ਕੇ ਸਿਰ 'ਚ ਪਾਉਂਦੇ ਰਹੇ, ਉਹ ਜ਼ਹਿਰ ਉਹਦੇ ਸਰੀਰ 'ਚ ਫੈਲਦਾ ਗਿਆ ਤੇ ਉਹ ਮਰ ਗਿਆ। ਇਹੀ ਗੱਲ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਹੋਈ ਹੈ।
ਹੂੰ।
ਡੋਗਰਿਆਂ ਨੇ ਆਪਣੀ ਪਹਾੜਾਂ ਤੋਂ ਜਿਹੜੀਆਂ ਉਹਦੇ ਦਾਸੀਆਂ, ਜਿਹੜੀਆਂ ਰਾਣੀਆਂ ਵੀ ਬਾਅਦ 'ਚ ਬਣੀਆਂ ਨੇ, ਉਹਨਾਂ ਦੇ ਰਾਹੀਂ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦਿੱਤਾ ਗਿਆ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ। ਡੋਗਰਾ ਧਿਆਨ ਸਿੰਘ ਡੋਗਰੇ ਨੇ ਉਹੀ ਪਹਾੜਨਾਂ ਨੂੰ ਸਤੀ ਕਰ ਦਿੱਤਾ, ਜਦ ਕਿ ਸਿੱਖ ਕੌਮ ਦੇ ਵਿੱਚ ਸਤੀ ਪ੍ਰਥਾ ਹੈ ਨਹੀਂ।
ਜੀ। ਹੈ ਨਹੀਂ।
ਠੀਕ ਹੈ ਜੀ, ਇੰਨਾ ਵੱਡਾ ਰਾਜ ਹੋਵੇ, ਮਹਾਰਾਜਾ ਹੋਵੇ, ਉਹਦੇ ਰਾਜ ਤੋਂ ਬਾਅਦ ਸਤੀ ਕਰ ਦਿੱਤਾ ਜਾਵੇ?
ਹੂੰ।
ਨਹੀਂ। ਪੜ੍ਹੋਗੇ ਨਾ ਜਦੋਂ ਇਤਿਹਾਸ ਫਰੋਲੋਗੇ ਪਤਾ ਲੱਗੇਗਾ।
ਧਿਆਨ ਸਿੰਘ ਡੋਗਰਾ ਨੇ ਉਹਨਾਂ ਦੇ ਸਾਹਮਣੇ ਤਲਵਾਰ ਕੱਢ ਲਈ, ਜਾਂ ਤਾਂ ਸਤੀ ਹੋ ਜਾਓ ਜਾਂ ਮੈਂ ਤੁਹਾਨੂੰ ਮਾਰ ਦਿੰਦਾ।
ਜੀ।
ਕਾਰਨ ਕੀ ਸੀ? ਉਹਨਾਂ ਨੇ ਹੀ ਦੱਸਣਾ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਕੀ ਕੀਤਾ। ਜੇ ਫੜੀਆਂ ਜਾਂਦੀਆਂ ਤਾਂ ਸਾਡੇ ਉਸ ਟਾਈਮ ਸ਼ਾਮ ਸਿੰਘ ਅਟਾਰੀ ਸਾਡੇ ਜਰਨੈਲ ਉਹ ਹੈ ਸੀ, ਉਹਨਾਂ ਨੇ ਤਾਂ ਪਛਾਣਨ ਕਰ ਲੈਣਾ ਸੀ, ਪਤਾ ਲੱਗ ਜਾਣਾ ਸੀ ਤੇ ਡੋਗਰਿਆਂ ਦੀ ਚਾਲ ਸਾਹਮਣੇ ਆ ਜਾਣੀ ਸੀ।
ਹੂੰ। ਜੀ। ਬਿਲਕੁਲ।
ਡੋਗਰਿਆਂ ਦੀ ਚਾਲ ਸਮਝ ਆ ਜਾਂਦੀ ਹੈ, ਸਾਡਾ ਸਾਰਾ ਰਾਜ ਬਚ ਸਕਦਾ ਸੀ। ਪਰ ਉਹਨੇ ਇਹੋ ਜਿਹੀ ਗੱਦਾਰੀ ਕੀਤੀ ਕਿ ਸਾਡੇ ਸ਼ੇਰੇ ਪੰਜਾਬ ਸਾਡੇ ਤੋਂ ਸਦਾ ਲਈ ਖੋਹ ਲਏ। ਤੇ ਜਿਸ ਤੋਂ ਬਾਅਦ ਸਿੱਖ ਕੌਮ ਦੀ ਤਰਾਸਦੀ ਇਹੋ ਜਿਹੀ ਹੋ ਗਈ ਹੈ ਕਿ ਸਾਨੂੰ ਇਤਿਹਾਸ ਨਹੀਂ ਪਤਾ ਲੱਗਦਾ ਪਿਆ, ਤੇ ਦਿਲਜੀਤ ਦੋਸਾਂਝ ਜਾਂ ਫਿਰ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਹੀ, ਇੱਕ ਸ਼ਬਦ ਹੀ ਸਾਡਾ ਉਹ ਇਤਿਹਾਸ ਦਾ ਵਰਕਾ ਮੁੜ ਸੁਰਜੀਤ ਕਰ ਦਿੰਦੇ ਨੇ, ਜਿਨ੍ਹਾਂ ਬਾਰੇ ਸਾਨੂੰ ਜਾਣਕਾਰੀ ਅੱਜ ਤੋਂ 15-20 ਸਾਲ ਪਹਿਲਾਂ ਹੋਣੀ ਚਾਹੀਦੀ ਹੈ।
ਬਿਲਕੁਲ। ਜੀ।
ਜਿਹੜਾ ਅੱਜ 20 ਸਾਲ ਦਾ ਨੌਜਵਾਨ ਆ, ਉਹਨੂੰ 10ਵੀਂ 12ਵੀਂ ਦੇ ਵਿੱਚ ਉਹ ਪੜ੍ਹਾਈ ਹੋ ਜਾਣੀ ਚਾਹੀਦੀ ਆ ਉਹਦੀ, ਪਰ ਉਹਨੂੰ ਪਤਾ ਲੱਗਦਾ ਹੈ ਸੋਸ਼ਲ ਮੀਡੀਆ ਤੋਂ। ਇਹ ਸਾਡੀ ਤਰਾਸਦੀ ਬਣ ਗਈ ਹੋਈ ਹੈ।
ਹੂੰ।